ਹਾਂਜੀ ਸਰ, ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਹੈ ਜੀ, ਤੇ ਤੁਸੀਂ ਆਪਣੇ ਵਿਚਾਰ ਪੇਸ਼ ਕਰੋ, ਦਰਸ਼ਕਾਂ ਨੂੰ ਦੱਸੋ ਕਿ ਰਾਮਬਾਗ ਚੈਰੀਟੇਬਲ ਸੁਸਾਇਟੀ ਦਾ ਜੋ ਮੁੱਦਾ ਗਾ, ਇਹ ਕੀ ਮੁੱਦਾ ਗਾ ਅਸਲ ਦੇ ਵਿੱਚ, ਤੇ ਆਏ ਦਿਨ ਤੁਹਾਡੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਕੇ ਚੈਰੀਟੇਬਲ ਸੁਸਾਇਟੀ ਦੇ ਵਿਰੋਧ ਦੇ ਵਿੱਚ ਕੋਈ ਨਾ ਕੋਈ ਗੱਲ ਆਖੀ ਜਾਂਦੀ ਹੈਗੀ, ਤੇ ਤੁਸੀਂ ਆਪਣਾ ਕੀ ਸਪਸ਼ਟੀਕਰਨ ਦੇਣਾ ਚਾਹੁੰਦੇ ਹੋ ਇਸ ਵਿਸ਼ੇ ਦੇ ਵਿੱਚ?
ਭਾਜੀ, ਪਹਿਲਾਂ ਤਾਂ Awaz Tv ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਸਾਰੇ ਸ਼ਹਿਰ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਮਸਲਾ ਇਹ ਹੈ ਜੀ, ਜਿਹੜੀ ਰਾਮ ਬਾਗ ਕਮੇਟੀ ਹੈ, ਇਹ ਇੱਕ ਕਮਿਊਨਿਟੀ ਹਾਲ ਬਣਾਉਣ ਜਾ ਰਹੀ ਸੀ, ਜਿਹੜਾ ਕਿ ਮਤਲਬ ਮੁਹੱਲੇ ਨਿਵਾਸੀਆਂ ਨੂੰ ਉਸ ਤੇ ਇਤਰਾਜ਼ ਹੈ। ਇਤਰਾਜ਼ ਇਸ ਕਰਕੇ ਹੈ ਕਿਉਂਕਿ ਉਹ ਦਸ ਫੁੱਟ ਦੀ ਸਰਵਿਸ ਰੋਡ ਹੈ, ਦਸ ਫੁੱਟ ਦੀ ਸਰਵਿਸ ਹੈ, ਨਾਲ ਐਫ ਸੀ ਆਈ ਦੇ ਗੋਦਾਮ ਪੈ ਜਾਂਦੇ ਨੇ, ਪਨਸਪ ਦੇ ਗੋਦਾਮ ਪੈ ਜਾਂਦੇ ਨੇ, ਪਰਲੇ ਪਾਸੇ ਨਿਰੰਕਾਰੀ ਭਵਨ ਆ ਗਿਆ। ਮੇਨ ਮਸ ਮਸਲਾ ਇਹ ਹੈ ਵੀ ਉਹ ਦਸ ਫੁੱਟ ਦੀ ਸਲਿੱਪ ਰੋਡ ਆ, ਉਹੀ ਏਰੀਆ ਹੈ ਲੋਕਾਂ ਦੇ ਉਸ ਮੁਹੱਲਿਆਂ ਨੂੰ, ਤਿੰਨ ਮੁਹੱਲੇ ਪੈਂਦੇ ਨੇ, ਪ੍ਰੀਤ ਨਗਰ ਪੈ ਜਾਂਦਾ ਹੈ, ਗੁਰੂ ਨਾਨਕ ਨਗਰ ਪੈ ਜਾਂਦਾ ਹੈ, ਇੱਧਰ ਸ਼ਿਵਪੁਰੀ ਮੁਹੱਲੇ ਦੀ ਮੇਨ ਐਂਟਰਸ ਆ ਜਾਂਦੀ ਹੈ। ਮੇਨ ਗਲੀਆਂ ਨੇ ਉਸ ਮੁਹੱਲਿਆਂ ਦੀਆਂ ਇਹ, ਜਿੱਥੋਂ ਦੀ ਲੋਕ ਲੰਘਦੇ ਨੇ। ਉੱਥੇ ਪਹਿਲਾਂ ਹੀ ਦੁਕਾਨਾਂ ਨੇ, ਦੁਕਾਨਾਂ ਦੇ ਕਰਕੇ ਵੀ ਪਾਰਕਿੰਗ ਦੀ ਪਹਿਲਾਂ ਹੀ ਬੜੀ ਦਿੱਕਤ ਆਉਂਦੀ ਹੈ ਲੋਕਾਂ ਨੂੰ, ਲੋਕਾਂ ਨੂੰ ਲੰਘਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਉਸ ਦੇ ਚੱਕਰ ਦੇ ਵਿੱਚ ਮੁਹੱਲੇ ਨਿਵਾਸੀਆਂ ਵੱਲੋਂ ਅਸੀਂ ਇਹਦਾ ਕਮਿਊਨਿਟੀ ਹਾਲ ਦਾ ਵਿਰੋਧ ਕਰਦੇ ਹਾਂ, ਠੀਕ ਹੈ ਜੀ। ਤੇ ਜਿਹੜੀ ਕੱਲ੍ਹ ਤੁਹਾਡੇ ਚੈਨਲ ਤੇ ਵੀਡੀਓ ਪਾਈ ਗਈ ਹੈ, ਮੈਂ ਪਹਿਲਾਂ ਵੀ ਸਵਾਲ ਚੱਕਦਾ ਸੀ, ਹੁਣ ਵੀ ਚੱਕਦਾ ਵੀ ਰਾਮ ਬਾਗ ਕਮੇਟੀ ਦੇ ਵਿੱਚ ਜਿਹੜੇ ਮੁਰਗੇ ਰੱਖੇ ਹੋਏ ਨੇ, ਉਹ ਮੁਰਗੇ ਕੀੜੇ ਖਾਣ ਨੂੰ ਨਹੀਂ ਰੱਖੇ ਹੋਏ, ਉਹਨਾਂ ਦੇ ਆਂਡੇ ਖਾਣ ਨੂੰ ਰੱਖੇ ਹੋਏ ਨੇ। ਕਿਉਂਕਿ ਕੀੜੇ ਜਿੱਥੇ ਉਹ ਮੁਰਗੇ ਰੱਖੇ ਹੋਏ ਨੇ, ਉਹ ਏਰੀਆ ਅਲੱਗ ਹੈ, ਉੱਥੇ ਸਫੈਦੇ ਬੀਜੇ ਹੋਏ ਨੇ, ਕੁਛ ਉੱਥੇ ਬੱਚਿਆਂ ਦਾ ਦਫਨਾਉਣ ਵਾਲਾ ਸਿਸਟਮ ਹੈ ਜਿਹੜਾ ਹੈਗਾ। ਕਦੇ ਅੱਜ ਤੱਕ ਕਿਸੇ ਵੀ ਸ਼ਹਿਰ ਦੇ ਬੰਦੇ ਨੇ ਇਹ ਮੁਰਗੇ ਕਿਸੇ ਪਾਰਕ ਦੇ ਵਿੱਚ ਦੇਖੇ ਨੇ ਵੀ ਕਿਸੇ ਪਾਰਕ ਦੇ ਵਿੱਚ ਘੁੰਮਦੇ ਹੋਣ, ਪਾਰਕ ਦੇ ਵਿੱਚ ਕੋਈ ਕੀੜੇ ਮਕੌੜੇ ਖਾਂਦੇ ਹੋਣ, ਵੀ ਮਤਲਬ ਕੋਈ ਉੱਥੋਂ ਬੂਟਿਆਂ ਤੋਂ ਕੀੜੀ ਸੁੰਡੀਆਂ ਖਾਂਦੇ ਹੋਣ, ਦੇਖੇ ਨੇ ਅੱਜ ਤੱਕ ਕਦੇ ਕਿਸੇ ਨੇ? ਕਿਉਂਕਿ ਜਿਹੜਾ ਇਹ ਮੁਰਗਿਆਂ ਵਾਲਾ ਸਿਸਟਮ ਹੈ ਵੱਖਰਾ ਹੀ ਰੱਖਿਆ ਹੋਇਆ, ਇਹ ਵੱਖਰੇ ਹੀ ਰੱਖੇ ਹੋਏ ਨੇ, ਇਹ ਆਪਦੇ ਨਿੱਜੀ ਸਵਾਰਥ ਵਾਸਤੇ ਰੱਖੇ ਹੋਏ ਮੁਰਗੇ ਨੇ। ਦੂਜੀ ਗੱਲ, ਸਾਡੇ ਵੱਡੇ ਵੀਰ ਸਤਿਕਾਰਯੋਗ ਨਵੇਂ-ਨਵੇਂ ਬਣੇ ਮੀਡੀਆ ਦੇ ਸਲਾਹਕਾਰ ਉਹਨਾਂ ਦੇ ਜੋ ਉਹਨਾਂ ਨੇ ਬਣਾਏ ਨੇ, ਮੈਂ ਉਹਨਾਂ ਨੂੰ ਜਾਣਕਾਰੀ ਦੇ ਦੇਣਾ ਚਾਹੁੰਦਾ ਹੈ ਵੀ ਜਿਹੜਾ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਨਾ ਜੀ, ਵੀ ਗਿਆਰਾਂ ਵੀ ਇਹ ਵੀ ਪਹਿਲਾਂ ਵੀ ਮਹਾਸ਼ਾ ਜੀ ਦੇ ਖਿਲਾਫ ਕੇਸ ਕਰਦੇ ਰਹੇ ਜੀ, ਉਹਨਾਂ ਨੂੰ ਕਚਹਿਰੀਆਂ 'ਚ ਤੋਰਦੇ ਰਹੇ ਜੀ, ਉਹਨਾਂ ਨੂੰ ਕਚਹਿਰੀਆਂ 'ਚ ਰੋਲਤਾ ਜੀ, ਹੁਣ ਇਹ ਮਹਾਸ਼ਾ ਜੀ ਦਾ ਗੇਟ ਤੇ ਨਾਂ ਲਿਖਣ ਵਾਸਤੇ ਕਹਿਣਾ ਕਹਿੰਦੇ ਨੇ। ਮੇਰੇ ਵੱਡੇ ਵੀਰ ਸਤਿਕਾਰਯੋਗ, ਅਸੀਂ ਅੱਜ ਤੱਕ ਨਾ ਸਾਡਾ ਮਹਾਸ਼ਾ ਜੀ ਨਾਲ ਕੋਈ ਕੇਸ ਚੱਲਿਆ, ਨਾ ਮਹਾਸ਼ਾ ਜੀ ਦੇ ਕਦੇ ਅਸੀਂ ਕਿਸੇ ਗੱਲ ਦੇ ਖਿਲਾਫ ਚੱਲੇ ਆ, ਨਾ ਸਾਡਾ ਅੱਜ ਤੋਂ ਪਹਿਲਾਂ ਰਾਮ ਬਾਗ ਕਮੇਟੀ ਨਾਲ ਕੋਈ ਕਲੇਸ਼ ਸੀ, ਨਾ ਰਾਮ ਬਾਗ ਕਮੇਟੀ ਦੇ ਅਗੇਂਸਟ ਅੱਜ ਤੱਕ ਕੋਈ ਕੇਸ ਕੀਤਾ ਸੀ। ਸਾਡਾ ਮਸਲਾ ਤਾਂ ਸਿਰਫ ਇੱਕ ਕਮਿਊਨਿਟੀ ਹਾਲ ਨੂੰ ਲੈ ਕੇ ਹੋਇਆ, ਠੀਕ ਹੈ ਜੀ। ਤੁਸੀਂ ਸਾਬਤ ਕਰ ਦਿਓ ਸਾਬਤ ਕਰ ਦਿਓ ਤੁਸੀਂ ਵੀ ਅੱਜ ਤੱਕ ਸਾਡਾ ਰਾਮ ਬਾਗ ਕਮੇਟੀ ਨਾਲ ਇੱਕ ਵੀ ਕੇਸ ਚੱਲਿਆ ਹੋਵੇ, ਸਾਬਤ ਕਰ ਦਿਓ। ਐਵੇਂ ਲੋਕਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਝੂਠ ਦੇ ਰਾਹ ਤੇ ਨਾ ਤੋਰੋ। ਝੂਠ ਝੂਠ ਹੀ ਹੁੰਦਾ ਤੇ ਸੱਚ ਸੱਚ ਹੀ ਹੁੰਦਾ। ਜਿਹੜੀ ਤੁਸੀਂ ਗੱਲ ਕਰਦੇ ਹੋ ਜੀ, ਅਸੀਂ ਅੱਗੇ ਵਾਲੀ ਗੱਲ ਜਿਹੜੀ ਤੁਸੀਂ ਕਰਦੇ ਹੋ, ਇੱਕ ਤੁਸੀਂ ਜਵਾਬ ਦਿੱਤਾ ਵੀ ਅਸੀਂ ਜੀ ਨਕਸ਼ਾ ਬਣਾ ਕੇ ਸਰਕਾਰ ਨੂੰ ਭੇਜਿਆ ਸੀ, ਵੀ ਸਰਕਾਰ ਨੇ ਪੈਸੇ ਦਿੱਤੇ ਨੇ ਜੀ। ਭਾਈ ਸਾਹਿਬ, ਸਰਕਾਰ ਨੂੰ ਇੱਕ ਬਜਟ ਰਿਪੋਰਟ ਭੇਜੀ ਗਈ ਸੀ, ਬਜਟ ਰਿਪੋਰਟ ਦਾ ਨਕਸ਼ਾ ਭੇਜਿਆ ਗਿਆ ਸੀ, ਬਜਟ ਰਿਪੋਰਟ ਦੇ ਆਧਾਰ ਦੇ ਉੱਤੇ ਸਰਕਾਰ ਨੇ ਪੈਸੇ ਦਿੱਤੇ ਨੇ। ਤੁਸੀਂ ਸਰਕਾਰ ਨੂੰ ਦੱਸਿਆ ਵੀ ਇੱਥੇ ਕੋਈ ਦਸ ਫੁੱਟ ਦੀ ਸਰਵਿਸ ਰੋਡ ਹੈ? ਤੁਸੀਂ ਸਰਕਾਰ ਨੂੰ ਦੱਸਿਆ ਵੀ ਅਸੀਂ ਇਹ ਪਾਰਕ ਤੋੜ ਕੇ ਕਮਿਊਨਿਟੀ ਹਾਲ ਬਣਾਉਣਾ ਹੈ? ਤੁਸੀਂ ਇਹ ਚੀਜ਼ਾਂ ਸਰਕਾਰ ਨੂੰ ਚਾਨਣਾ ਪਾਇਆ ਵੀ ਅਸੀਂ ਉੱਥੋਂ ਵੱਡੇ ਵੱਡੇ ਦਰਖਤ ਵੱਢਣੇ ਨੇ? ਜਿਹੜੇ ਤੁਸੀਂ ਕਰਦੇ ਹੋ ਚਾਰ ਦਰਖਤ ਵੱਢਣੇ, ਚਾਰ ਦਰਖਤ ਨਹੀਂ ਮਹਾਰਾਜ, ਉੱਥੋਂ ਘੱਟੋ ਘੱਟ ਦਸ ਪੰਦਰਾਂ ਦਰਖਤ ਵੱਡੇ ਵੱਡੇ ਨੇ, ਬਾਕੀ ਸਾਰੇ ਦੇ ਆਲੇ ਦੁਆਲੇ ਫੁੱਲਾਂ ਦੀ ਗੈਲਰਿੰਗ ਹੋਈ ਹੋਈ ਸੀ, ਝੂਲੇ ਲੱਗੇ ਹੋਏ ਸੀ, ਚਾਰ ਪੰਜ ਦਰਖਤ ਕੜੀ ਪੱਤੇ ਦੇ ਲੱਗੇ ਸੀ, ਠੀਕ ਹੈ, ਜਿਹੜੇ ਤੁਸੀਂ ਵੱਢੇ ਨੇ। ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜਿਹੜਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਸੱਚ ਸੱਚ ਹੀ ਰਹਿਣਾ, ਝੂਠ ਝੂਠ ਹੀ ਰਹਿਣਾ। ਜਿਹੜੀਆਂ ਤੁਸੀਂ ਜੇ ਤੁਸੀਂ ਇੱਕ ਗੱਲ ਕਹੀ ਹੈ ਵੀ ਤੁਸੀਂ ਪਰਚੇ ਦੇ ਵਿੱਚ ਤਾਂ ਲਿਖ ਕੇ ਕਹਿਤਾ ਜੀ ਪੰਤਾਲੀ ਲੱਖ ਰੁਪਈਆ ਖਰਚਾ ਆਉਂਦਾ ਕਮੇਟੀ ਦਾ। ਤੁਸੀਂ ਥੋਤੋਂ ਸ਼ਹਿਰ ਨੇ ਪੁੱਛਿਆ ਸੀ ਵੀ ਤੁਹਾਡਾ ਖਰਚਾ ਕਿੰਨਾ ਆਉਂਦਾ? ਜਦੋਂ ਥੋਤੋਂ ਸ਼ਹਿਰ ਨੇ ਖਰਚਾ ਨਹੀਂ ਪੁੱਛਿਆ ਸੀ, ਤੁਸੀਂ ਬਿਨਾਂ ਪੁੱਛੇ ਤੋਂ ਖਰਚਾ ਦੱਸਤਾ, ਫਿਰ ਬਿਨਾਂ ਪੁੱਛੇ ਤੋਂ ਇਹ ਵੀ ਦੱਸੋ ਵੀ ਸਾਨੂੰ ਇਨਕਮ ਕਿੰਨੀ ਹੈ, ਇਹ ਵੀ ਨਾਲ ਦੱਸੋ ਨਾ ਵੀ ਸਾਨੂੰ ਸ਼ਹਿਰ ਸ਼ਹਿਰ ਨੂੰ ਫਿਰ ਇਹ ਵੀ ਚਾਨਣਾ ਬਿਨਾਂ ਦੱਸੇ ਪਾਓ ਜੀ ਸਾਨੂੰ ਵੀ ਇੰਨਾ ਸਾਨੂੰ ਇਨਕਮ ਹੁੰਦੀ ਹੈ ਜੀ। ਤੁਸੀਂ ਉਹਦੇ ਤੇ ਲਿਖ ਰਹੇ ਹੋ ਆਪਦੇ ਪਰਚੇ ਦੇ ਵਿੱਚ ਵੀ ਪੰਜ ਹਜ਼ਾਰ ਤੋਂ ਪੰਤਾਲੀ ਸੌ ਰੁਪਏ ਇੱਕ ਸੰਸਕਾਰ ਤੇ ਖਰਚਾ ਆਉਂਦਾ ਜੀ, ਉਹ ਦਾਨ ਰਾਸ਼ੀ ਚੋਂ ਲੱਗਦਾ, ਦਾਨ ਰਾਸ਼ੀ ਚੋਂ ਲੱਗਦਾ। ਹੁਣ ਤੁਸੀਂ ਅੱਜ ਆਪਦੀ ਵੀਡੀਓ 'ਚ ਆਪਦੇ ਮੂੰਹੋਂ ਮੰਨ ਰਹੇ ਹੋ ਵੀ ਹਾਂ ਉਹ ਪੈਸੇ ਨੇ ਜਿਹੜੇ ਦਾਨ ਰਾਸ਼ੀ ਦੇ ਤੌਰ ਤੇ ਵੀ ਸੰਸਕਾਰਨ ਕਰਨ ਵਾਲੇ ਬੰਦੇ ਤੋਂ, ਵਿਅਕਤੀ ਤੋਂ ਲਏ ਜਾਂਦੇ ਨੇ, ਲਏ ਜਾਂਦੇ ਨੇ ਨਾ, ਇਸ ਗੱਲ ਨੂੰ ਤੁਸੀਂ ਐਕਸੈਪਟ ਕਰਦੇ ਹੋ ਨਾ, ਲਏ ਜਾਂਦੇ ਨੇ। ਫਿਰ ਤੁਸੀਂ ਇਹ ਦੱਸੋ ਵੀ ਦੁਕਾਨਾਂ ਦੇ ਕਿਰਾਏ 'ਚ ਤੁਸੀਂ ਕਿਹੜਾ ਸੰਸਕਾਰ ਕਰਦੇ ਹੋ, ਕਿਹੜੇ ਤੁਹਾਡੀ ਦਾਨ ਰਾਸ਼ੀ ਹੋਰ ਐਕਸਟਰਾ ਜਿਹਦੇ ਤੁਸੀਂ ਸੰਸਕਾਰ ਕਰਦੇ ਹੋ? ਇੱਥੇ ਜਿਹੜਾ ਵੀ ਬੰਦਾ ਆਉਂਦਾ ਉਹ ਬੰਦਾ ਆਪਦਾ ਕਿਰਿਆ ਕਰਮ ਦੇ ਪੈਸੇ ਦੇ ਕੇ ਫੇਰ ਇੱਥੇ ਕਰਾਉਂਦਾ। ਤੁਹਾਡੇ ਕੋਲੇ ਇਸ ਚੀਜ਼ਾਂ ਦਾ ਕੋਈ ਸਹੀ ਤੇ ਉੱਤਰ ਦੇ ਜਵਾਬ ਨਹੀਂ ਹੈਗਾ। ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ, ਠੀਕ ਹੈ। ਤੁਸੀਂ ਜਿਹੜੀ ਗੱਲ ਕਰਦੇ ਹੋ ਜੀ ਵੀ ਇਹ ਸਾਡਾ ਵੀ ਅਸੀਂ ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਬਣਾ ਰਹੇ ਸੀ, ਵੀ ਲੋਕਾਂ ਦੇ ਫਾਇਦੇ ਵਾਸਤੇ ਬਣਾ ਰਹੇ ਹਾਂ ਜੀ, ਉਹ ਮਹਾਰਾਜ ਵੀ ਅਸੀਂ ਵੀ ਇਸੇ ਸ਼ਹਿਰ ਦੇ ਲੋਕ ਹਾਂ। ਜੇ ਸਾਡੇ ਮਹੱਲੇ ਨੂੰ ਉੱਥੇ ਗਰੀਬ ਲੋਕ ਰਹਿੰਦੇ ਨੇ ਉਧਰਲੇ ਏਰੀਏ 'ਚ, ਜੇ ਸਾਨੂੰ ਤਕਲੀਫ ਹੈ, ਜੇ ਉਹ ਮਹੱਲੇ ਦੇ ਲੋਕਾਂ ਨੂੰ ਤਕਲੀਫ ਹੈ, ਤੁਸੀਂ ਰੱਜੇ ਪੁੱਜੇ ਅਮੀਰ ਲੋਕ ਹੋ, ਤੁਸੀਂ ਗਰੀਬਾਂ ਦੀ ਕੌਣ ਸੁਣੂ ਉਹਨਾਂ ਦੀ? ਤੁਹਾਡਾ ਹੱਕ ਬਣਦਾ ਸੀ, ਰਾਮਬਾਗ ਕਮੇਟੀ ਦਾ ਹੱਕ ਬਣਦਾ ਸੀ ਵੀ ਅਸੀਂ ਭਾਈ ਮਹੱਲੇ 'ਚ ਜਾਈਏ, ਪਹਿਲਾਂ ਗਰਾਊਂਡ ਤੇ ਉੱਤਰ ਕੇ ਦੇਖੀਏ, ਉੱਥੇ ਦੇ ਹਾਲਾਤ ਦੇਖੀਏ ਵੀ ਸਹੀ ਕੀ ਹੈ, ਗਲਤ ਕੀ ਹੈ, ਫੇਰ ਉਹਦਾ ਫੈਸਲਾ ਲੈਣਾ ਸੀ ਤੁਸੀਂ, ਜਿਹੜੇ ਤੁਸੀਂ ਫੈਸਲੇ ਲੈਣੇ ਸੀ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਬਾਰ-ਬਾਰ ਉਲਟ ਗੁੰਮਰਾਹ ਕਰ ਰਹੇ ਹੋ ਜੀ, ਇਹ ਤਾਂ ਜੀ ਜਾਣ ਕੇ ਵਿਰੋਧ ਕਰਦੇ ਨੇ ਜੀ, ਇਹ ਤਾਂ ਐਂ ਕਰਦੇ ਨੇ ਜੀ। ਸਾਡਾ ਨਿੱਜੀ ਸਵਾਰਥ ਕੋਈ ਨਹੀਂ। ਤੁਸੀਂ ਨਿੱਜੀ ਸਵਾਰਥ ਸਾਡਾ ਸਾਬਤ ਕਰ ਦਿਓ, ਤੁਹਾਨੂੰ ਮੈਂ ਇੱਕ ਲੱਖ ਰੁਪਏ ਦਾ ਇਨਾਮ ਦੇਊਂ।
ਵੀ ਸਾਡੇ ਨਾਲ ਅੱਜ ਤੱਕ ਅਸੀਂ ਅਸੀਂ ਹੁਣ ਵੀ ਕਹਿੰਦੇ ਆ ਵੀ ਮਹਾਸ਼ਾ ਜੀ ਦਾ ਨਾਂ ਉਸ ਬੋਰਡ ਤੇ ਲਿਖਿਆ ਹੋਣਾ ਚਾਹੀਦਾ, ਪਰ ਤੁਹਾਨੂੰ ਤੁਹਾਨੂੰ ਅੱਜ ਵੀ ਇਤਰਾਜ਼ ਆ ਵੀ ਉਹਨਾਂ ਦਾ ਨਾਂ ਨਹੀਂ ਲਿਖਿਆ ਜਾਣਾ ਚਾਹੀਦਾ। ਜੇ ਤੁਹਾਨੂੰ ਨਹੀਂ ਇਤਰਾਜ਼ ਤਾਂ ਲਿਖਾਓ ਨਾਂ ਉਹਨਾਂ ਦਾ। ਕਿਉਂ ਨਹੀਂ ਲਿਖਾਉਂਦੇ? ਲਿਖਾਓ ਨਾਂ, ਲਿਖਾਉਣਾ ਚਾਹੀਦਾ, ਮਹਾਸ਼ਾ ਜੀ ਦਾ ਨਾਂ ਲਿਖਾਓ। ਨਾਲੇ ਦੂਜੀ ਗੱਲ ਇਹ ਵੀ ਹੈ, ਇਹ ਵੀ ਸਾਬਤ ਕਰ ਦਿਓ ਵੀ ਅੱਜ ਤੱਕ ਸਾਡਾ ਮਹਾਸ਼ਾ ਜੀ ਨਾਲ ਕੋਈ ਕੇਸ ਚੱਲਿਆ ਹੋਵੇ ਜਾਂ ਰਾਮਬਾਗ ਕਮੇਟੀ ਨਾਲ ਕੇਸ ਚੱਲਿਆ ਹੋਵੇ, ਸਾਬਤ ਕਰ ਦਿਓ। ਕਿੱਥੇ ਸਾਬਤ ਕਰੋਗੇ? ਝੂਠ ਦੇ ਪੈਰ ਨਹੀਂ ਹੁੰਦੇ ਮਹਾਰਾਜ। ਤੁਸੀਂ ਜਿੰਨਾ ਝੂਠ ਬੋਲੋਗੇ ਨਾ, ਓਨੇ ਤੁਸੀਂ ਸ਼ਹਿਰ ਦੇ ਲੋਕਾਂ ਦੇ ਤੇ ਸਮਾਜ ਦੀਆਂ ਨਜ਼ਰਾਂ 'ਚੋਂ ਗਿਰਦੇ ਜਾਓਗੇ। ਇਸ ਕਰਕੇ ਝੂਠ ਤੂਫਾਨ ਦਾ ਖਹਿੜਾ ਛੱਡੋ, ਸੱਚ ਦੇ ਰਾਹ ਤੇ ਆਓ, ਗਰਾਊਂਡ ਤੇ ਉਤਰ ਕੇ ਦੇਖੋ, ਆਪ ਸੋਚੋ ਵੀ ਇਹ ਚੀਜ਼ ਸਹੀ ਹੈ ਕਿ ਗਲਤ ਹੈ। ਉੱਥੋਂ ਝੂਲੇ, ਤੁਸੀਂ ਕਹਿੰਦੇ ਝੂਲੇ ਨਵੇਂ ਲਵਾਤੇ, ਸਾਰੇ ਝੂਲੇ ਟੁੱਟੇ ਹੋਏ ਸੀ। ਸਾਡੀ ਵੀਡੀਓ ਪਾਉਣ ਤੋਂ ਬਾਅਦ ਝੂਲੇ ਰਿਪੇਅਰ ਹੋਏ ਨੇ, ਉਹ ਝੂਲੇ ਰਿਪੇਅਰ ਹੋ ਕੇ ਫੇਰ ਲੱਗੇ ਨੇ। ਫੇਰ ਮੈਂ ਇੱਕ ਵੀਡੀਓ ਪਾਈ ਵੀ ਇਹਨਾਂ ਤੋਂ ਪੰਦਰਾਂ ਸਾਲ 'ਚ ਵੀਹ ਸਾਲ 'ਚ ਮੂਰਤੀਆਂ ਤੇ ਰੰਗ ਨਹੀਂ ਹੋਇਆ, ਉਹ ਮੂਰਤੀਆਂ ਤੇ ਤੁਸੀਂ ਹੁਣ ਰੰਗ ਕਰਾਉਣ ਲੱਗੇ ਹੋ, ਉਹ ਤੇ ਹੁਣ ਚਿੱਟਾ ਪੇਂਟ ਫੇਰਿਆ। ਤੁਸੀਂ ਤੁਹਾਡੇ ਉਹ ਹਾਲਾਤ ਨੇ ਵੀ ਤੁਹਾਨੂੰ ਹਿਲਾਏ ਬਿਨਾਂ ਤੁਹਾਡੀ ਨੀਂਦ ਨਹੀਂ ਖੁੱਲਦੀ, ਸਮਝ ਗਏ? ਇਸ ਕਰਕੇ ਆਪਦੇ ਝੂਠ ਵਾਲੇ ਪਲੰਦੇ ਛੱਡੋ। ਤੁਸੀਂ ਤੁਹਾਡੀ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਤੁਸੀਂ ਕਰੀ ਸੀ, ਉਹਦੇ 'ਚ ਵੀ ਸਾਰਾ ਝੂਠ ਤੂਫਾਨ ਹੀ ਬੋਲਿਆ ਸੀ। ਸਾਡੇ ਤਾਂ ਜੀ ਸਾਰੇ ਨਕਸ਼ੇ ਪਾਸ ਨੇ ਜੀ, ਸਾਡੇ ਕੋਲ ਤਾਂ ਜੀ ਸਾਰਾ ਕੁਛ ਆ ਜੀ, ਸਾਨੂੰ ਤਾਂ ਸੀਐਮ ਸਾਹਿਬ ਨੇ ਕਰੋੜ ਰੁਪਏ ਹੀ ਤਾਂ ਦਿੱਤਾ ਜੀ। ਇਹ ਝੂਠ ਦੇ ਪੈਰ ਨਹੀਂ ਹੁੰਦੇ ਮਹਾਰਾਜ, ਝੂਠ ਤੋਂ ਖਹਿੜਾ ਛਡਾਓ। ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਸੱਚ ਦੇ ਰਾਹ ਤੇ ਆਓ, ਵਧੀਆ ਰਹੋਗੇ, ਤੁਸੀਂ ਵੀ ਚੰਗੇ ਰਹੋਗੇ, ਅਸੀਂ ਵੀ ਚੰਗੇ ਰਹਾਂਗੇ, ਠੀਕ ਹੈ? ਤੁਸੀਂ ਵੀ ਆਪਦੇ ਘਰੇ ਬਸੋ ਰਸੋ, ਅਸੀਂ ਵੀ ਆਪਦੇ ਘਰੇ ਬਸੀ ਰਸੀਏ। ਸਾਡਾ ਤੁਹਾਡੇ ਨਾਲ ਕੋਈ ਨਿੱਜੀ ਬੈਰ ਵਿਰੋਧ ਰੌਲਾ ਕੁਛ ਨਹੀਂ ਹੈਗਾ, ਪਰ ਅਸੀਂ ਚਾਹੁੰਦੇ ਆ ਵੀ ਤੁਸੀਂ ਇਨਸਾਨੀਅਤ ਤੌਰ ਤੇ ਉਸ ਗਰਾਊਂਡ ਤੇ ਉਤਰ ਕੇ ਉਹਨੂੰ ਦੇਖੋ ਵੀ ਉਹ ਚੀਜ਼ ਜਿਹੜੀ ਤੁਸੀਂ ਬਣਾਉਣੀ ਤੇ ਉੱਥੇ ਜਾਇਜ਼ ਆ ਕਿ ਨਜਾਇਜ਼ ਆ।
ਸਰ, ਇੱਕ ਤੁਹਾਡੇ ਵੱਲੋਂ ਮੁੱਦਾ ਚੁੱਕਿਆ ਜਾਂਦਾ ਗਾ ਅਕਸਰ ਹੀ ਕਿ ਰਾਮਬਾਗ ਸੁਸਾਇਟੀ ਇੱਕ ਲੱਖ ਰੁਪਇਆ ਲੈ ਕੇ ਮੈਂਬਰ ਬਣਾਉਂਦੀ ਹੈਗੀ, ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਈ ਜੀ ਦੱਸਦਾ, ਜਿਹੜੀ ਰਾਮਬਾਗ ਕਮੇਟੀ ਜਿਹੜੀ ਇੱਕ ਲੱਖ ਰੁਪਏ ਦੀ ਇਹਨਾਂ ਨੇ ਫੀਸ ਰੱਖੀ ਤੀ, ਉਹ ਜਿਹੜਾ ਇੱਕ ਕਮਿਊਨਿਟੀ ਹਾਲ ਬਣਾ ਰਹੇ ਸੀ, ਕਮਿਊਨਿਟੀ ਹਾਲ ਦੀ ਮੈਂਬਰਸ਼ਿਪ ਇਹਨਾਂ ਦੇ ਇੱਕ ਲੱਖ ਰੁਪਇਆ ਰੱਖੀ ਸੀ, ਜਿਸ ਦੇ ਵਿੱਚ ਇਹਨਾਂ ਵੱਲੋਂ ਕਿਹਾ ਗਿਆ ਸੀ ਵੀ ਜਿਹਨੇ ਆਪਦੇ ਕਿਸੇ ਬਜ਼ੁਰਗ ਦੀ ਜਾਂ ਕਿਸੇ ਨੇ ਆਪਦੇ ਮਾਤਾ ਦੀ ਵੀ ਅੰਦਰ ਕਮਿਊਨਿਟੀ ਹਾਲ ਦੇ ਅੰਦਰ ਤਸਵੀਰ ਲਾਉਣੀ ਆ, ਵੀ ਉਹਦੇ ਇੱਕ ਲੱਖ ਰੁਪਈਆ ਫੀਸ ਹੋਊਗੀ। ਤੇ ਦੂਜੀ ਗੱਲ ਇਹ ਕਹਿੰਦੇ ਨੇ ਜੀ ਵੀ ਅਸੀਂ ਹਜ਼ਾਰ ਰੁਪਏ 'ਚ ਮੈਂਬਰ ਬਣਾਉਣੇ ਆ। ਇਹ ਹਜ਼ਾਰ ਰੁਪਏ 'ਚ ਮੈਂਬਰ ਉਹ ਬਣਾਉਂਦੇ ਨੇ ਜਿਹੜਾ ਇਹਨਾਂ ਨੂੰ ਕੋਈ ਸਵਾਲ ਜਵਾਬ ਨਾ ਕਰੇ, ਗੁੰਗਾ ਹੋਵੇ, ਇਹਨਾਂ ਤੋਂ ਕੁਝ ਪੁੱਛੇ ਗਿੱਛੇ ਨਾ, ਜੋ ਇਹਨਾਂ ਨੇ ਕਹਿਤਾ ਦਿਨ ਨੂੰ ਦਿਨ ਕਹੇ, ਰਾਤ ਨੂੰ ਰਾਤ ਕਹੇ। ਮੈਂ ਤੁਹਾਡੇ ਔਨ ਰਿਕਾਰਡ ਕੈਮਰੇ ਤੇ ਕਹਿ ਰਿਹਾ, ਮੈਂ ਗਿਆਰਾਂ ਹਜ਼ਾਰ ਰੁਪਏ ਦੀ ਪਰਚੀ ਕਟਾਉਣਾ ਹੈ, ਠੀਕ ਹੈ ਜੀ? ਮੈਨੂੰ ਇਹ ਰਾਮਬਾਗ ਕਮੇਟੀ ਦਾ ਮੈਂਬਰ ਲੈਣ, ਮੈਂ ਗਾਰੰਟੀ ਦਿੰਦਾ ਮੈਨੂੰ ਤੀਹੋ ਕਾਲ ਨਹੀਂ ਲੈਂਦੇ ਕਮੇਟੀ 'ਚ ਮੈਂਬਰ। ਕਿਉਂ ਨਹੀਂ ਲੈਂਦੇ? ਕਿਉਂਕਿ ਮੈਂ ਸੱਚ ਨੂੰ ਸੱਚ ਕਹਿਣਾ ਤੇ ਝੂਠ ਨੂੰ ਝੂਠ ਕਹਿਣਾ, ਤੇ ਇਹਨਾਂ ਤੋਂ ਸਵਾਲ ਪੁੱਛਣੇ ਨੇ, ਗਲਤ ਨੂੰ ਗਲਤ ਕਹਿਣਾ ਤੇ ਸਹੀ ਨੂੰ ਸਹੀ ਕਹਿਣਾ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਹੁਣ ਜਿੰਨੇ ਕਮੇਟੀ ਮੈਂਬਰ ਨੇ, ਇੱਕ ਵੀ ਕਮੇਟੀ ਮੈਂਬਰ ਇਹਨਾਂ 'ਚੋਂ ਬੋਲਣ ਦੀ ਹਿੰਮਤ ਰੱਖ ਰਿਹਾ ਵੀ ਹਾਂ ਇਹ ਆਪਾਂ ਪਾਰਕ ਉਜਾੜ ਰਹੇ ਹਾਂ ਵੀ ਇਹ ਗਲਤ ਹੈ? ਨਹੀਂ ਰੱਖ ਰਿਹਾ। ਜਿਹੜਾ ਬੋਲੂ ਇਹਨੂੰ ਕਮੇਟੀ 'ਚੋਂ ਕੱਢ ਦੇਣਗੇ ਇਹ।
ਮਤਾ ਪਾ ਕੇ ਉਹਦੀ ਕੱਢ ਦੇਣਗੇ।
ਸਰ, ਇੱਕ ਤੁਹਾਡੇ ਵੱਲੋਂ ਸਵਾਲ ਕੀਤਾ ਜਾਂਦਾ ਕਿ ਰਾਮਬਾਗ ਦੇ ਜੋ ਪਾਰਕ ਦੇ ਅੰਦਰ ਬੈਡਮਿੰਟਨ ਖੇਡਦੇ ਮੁੰਡੇ ਨੇਗੇ, ਉਹਨਾਂ ਤੋਂ ਕਿਸੇ ਕਿਸਮ ਦੀ ਧਨ ਰਾਸ਼ੀ ਪ੍ਰਾਪਤ ਕੀਤੀ ਗਈ ਆ, ਉਹ ਮਸਲਾ ਕੀ ਆ? ਉਸ ਤੇ ਚਾਨਣਾ ਪਾਓ ਜੀ।
ਪਤਾ ਕੀ ਹੈ ਜੀ, ਜੇ ਹੁਣ ਉਹ ਵਿਚਾਰੇ ਉੱਥੇ ਬੈਡਮਿੰਟਨ ਖੇਡਦੇ ਨੇ, ਜੇ ਤਾਂ ਉਹ ਇਹਨਾਂ ਨੂੰ ਫੰਡ ਦਿੰਦੇ ਰਹਿੰਦੇ ਨੇ ਤਾਂ ਠੀਕ ਹੈ, ਟਾਈਮ ਟੂ ਟਾਈਮ ਕੋਈ ਫੰਡ ਦੇਤਾ ਤਾਂ ਠੀਕ ਹੈ। ਜੇ ਨਹੀਂ ਫੰਡ ਦਿੰਦੇ ਤੇ ਫਿਰ ਉਹਨਾਂ ਨੂੰ ਕਹਿੰਦੇ ਨੇ ਜੀ ਤੁਸੀਂ ਜੀ ਇੱਥੇ ਪਾਰਕ ਖਰਾਬ ਕਰਤਾ ਜੀ, ਤੁਸੀਂ ਪਾਰਕ ਉਹ ਕਰਤਾ ਜੀ, ਤੁਹਾਡੇ ਬੈਡਮਿੰਟਨ ਖੇਡਣਾ ਇੱਥੇ ਘਾਹ ਨਹੀਂ ਹੁੰਦਾ ਜੀ। ਵੀ ਫਿਰ ਇਹ ਮਤਲਬ ਉਹਨਾਂ ਨੂੰ ਇਸ ਸਿਸਟਮ ਨਾਲ ਚੱਲ ਚੱਲ ਪੈਂਦੇ ਨੇ ਵੀ ਤੁਸੀਂ ਇੱਥੇ ਆ ਖੇਲੋ ਨਾ ਜੀ, ਵੀ ਤੁਹਾਡੇ ਖੇਡਣ ਨਾਲ ਘਾਹ ਖਰਾਬ ਹੁੰਦਾ ਜੀ। ਉਹ ਜਦੋਂ ਇਹੋ ਜਿਹੀਆਂ ਗੱਲਾਂ ਆਪਾਂ ਕਿਸੇ ਬੰਦੇ ਕੋਲੇ ਕਰਦੇ, ਹੁਣ ਉਹ ਵਿਚਾਰੇ ਖੇਡਦੇ ਨੇ, ਉਹ ਖੇਡਣ ਜਦੋਂ ਉਹਨਾਂ ਨੂੰ ਹਟਾਉਣਾ ਹੁੰਦਾ ਫਿਰ ਉਹਨਾਂ ਨੂੰ ਐ ਟੌਰਚਰ ਕਰਦੇ ਨੇ। ਹੁਣ ਉਹਨਾਂ ਤੋਂ ਇੱਕ ਇਕਾਹਠ ਹਜ਼ਾਰ ਦੇ ਕਰੀਬ ਹੁਣ ਇਹਨਾਂ ਨੇ ਲਿਆ, ਪਰ ਜਿਹੜਾ ਇਕਾਹਠ ਹਜ਼ਾਰ ਹੁਣ ਇਹਨਾਂ ਨੇ ਲਿਆ ਉਹ ਕਿਸੇ ਰਿਕਾਰਡ ਤੇ ਜਾਂ ਕਿਸੇ ਆ ਪਹਿਲਾਂ ਤਾਂ ਗਰਗ ਸਾਹਿਬ ਬੜਾ ਆਪਦੇ ਪ੍ਰਧਾਨ ਸਾਹਿਬ ਪਾਉਂਦੇ ਨੇ ਆਪਦੀ ਫੇਸਬੁੱਕ ਤੇ ਵੀ ਸਾਡੇ ਕੋਲ ਆਹ ਰਾਸ਼ੀ ਇਕੱਠੀ ਹੋਈ ਆ। ਆ ਉਦੋਂ ਪਹਿਲਾਂ ਵੀ ਉਹਨਾਂ ਤੋਂ ਆਹ ਦੇਖੋ ਇੱਕੀ ਹਜ਼ਾਰ ਰੁਪਇਆ ਪਹਿਲਾਂ ਵੀ ਲਿਆ ਉਹਨਾਂ ਤੋਂ, ਆ ਪੜੋ, ਇੱਕੀ ਹਜ਼ਾਰ ਰੁਪਇਆ ਪਹਿਲਾਂ ਵੀ ਲਿਆ ਸੀ ਉਹਨਾਂ ਤੋਂ, ਇੱਕੀ ਹਜ਼ਾਰ ਪਹਿਲਾਂ ਲਿਆ, ਇਕਾਹਠ ਹਜ਼ਾਰ ਰੁਪਇਆ ਹੁਣ ਲਿਆ। ਹੁਣ ਵਾਲੇ ਇਕਾਹਠ ਹਜ਼ਾਰ ਦੀ ਫੋਟੋ ਕਿਉਂ ਨਹੀਂ ਪਾਈ ਕਿਤੇ? ਉਹ ਵੀ ਪਾਉਂਦੇ ਵੀ ਭਾਈ ਮੈਂ ਲਿਆ, ਪਾ ਦੋ, ਨਹੀਂ ਪਾ ਦੇਣੀ ਚਾਹੀਦੀ ਇਹਨਾਂ ਨੂੰ ਉਹ ਵੀ, ਕਿਉਂ ਕੀ ਗੱਲ ਵੀ ਹੁਣ ਲੋਕਾਂ 'ਚ ਨਾ ਜੱਗਰ ਹੋਵੇ, ਇਸ ਕਰਕੇ ਨਹੀਂ ਪਾਈ। ਝੂਠ ਤੂਫਾਨ ਛੱਡ ਦੋ, ਸੱਚ ਦੇ ਰਾਹ ਤੇ ਚੱਲੋ। ਮੈਂ ਬਾਰ-ਬਾਰ ਬੇਨਤੀ ਕਰਦਾ, ਜਿਹੜੇ ਬਾਰ-ਬਾਰ ਬਾਰ-ਬਾਰ ਕਹਿ ਰਹੇ ਨੇ ਵੀ ਉੱਥੇ ਕੋਈ ਪਾਰਕ ਨਹੀਂ ਸੀ ਜੀ, ਅਸੀਂ ਕੋਈ ਪਾਰਕ ਨਹੀਂ ਉਜਾੜਿਆ ਜੀ, ਕੋਈ ਝੂਲੇ ਨਹੀਂ ਪੱਟੇ ਜੀ, ਆ ਮੈਂ ਤੁਹਾਨੂੰ ਦਿਖਾਉਣਾ ਚਾਹਣਾ, ਆਹ ਦੇਖੋ ਤੁਸੀਂ ਵੀ ਆਹ ਆਹ ਪਾਰਕ ਨਹੀਂ ਸੀ, ਦੇਖੋ ਇੱਕ ਪਾਰਕ ਸੀ ਆਲਰੇਡੀ ਗੂਗਲ ਤੇ ਜਾਂ ਹੋਰ ਸਾਰੇ ਕਿਤੇ ਵੀਡੀਓ ਫੋਟੋਆਂ ਪਈਆਂ ਨੇ। ਕਿੱਥੇ ਕਿੱਥੇ ਝੂਠ ਬੋਲਣਗੇ, ਕਿੱਥੇ ਕਿੱਥੇ ਬੋਲਣਗੇ? ਆਹ ਦੇਖੋ ਜਿੱਥੋਂ ਇਹ ਇਹਨਾਂ ਨੇ ਸਾਰਾ ਕੁਝ ਉਜਾੜਿਆ, ਇਹ ਪਾਰਕ ਹੀ ਸੀ ਇੱਥੇ। ਆ ਦਰਖਤ ਵੀ ਲੱਗੇ ਹੋਏ ਨੇ, ਝੂਲੇ ਵੀ ਲੱਗੇ ਹੋਏ ਨੇ, ਸਾਰੇ ਆਲੇ ਦਾਲੇ ਪਿੱਛੇ ਬੜੇ ਸੋਹਣੇ ਬੂਟਿਆਂ ਵਾਲੀਆਂ ਬੇਲਾਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ। ਐਵੇਂ ਗੱਲ ਗੱਲ ਤੇ ਝੂਠ ਗੁੰਮਰਾਹ ਲੋਕਾਂ ਨੂੰ ਕਰਨ ਲੱਗੇ ਨੇ ਵੀ ਜਿਹੜੀਆਂ ਚੀਜ਼ਾਂ ਟੈਕਨੀਕਲੀ ਪਈਆਂ ਨੇ, ਵੀਡੀਓ ਪਈਆਂ ਨੇ, ਫੋਟੋਆਂ ਪਈਆਂ ਨੇ, ਫੇਸਬੁੱਕ ਤੇ ਪਈਆਂ ਨੇ, ਲੋਕਾਂ ਦੇ ਗੂਗਲ ਤੇ ਪਈਆਂ ਨੇ, ਆਹ ਵੀਡੀਓ ਚੈਨਲਾਂ ਤੇ ਪਈਆਂ ਨੇ, ਤੁਸੀਂ ਕਿੱਥੇ ਕਿੱਥੇ ਝੂਠ ਬੋਲੋਗੇ? ਕੋਈ ਬੰਦਾ ਦੇਖਣਾ ਵੀ ਚਾਹੁੰਦਾ ਹੈ, ਜੇ ਕਿਸੇ ਨੂੰ ਲੱਗਦਾ ਵੀ ਰਾਮਬਾਗ ਕਮੇਟੀ ਸੱਚ ਬੋਲ ਰਹੀ ਹੈ, ਵੀ ਉੱਥੇ ਕੋਈ ਝੂਲੇ ਨਹੀਂ ਸੀ, ਵੀ ਕੋਈ ਉੱਥੇ ਪਾਰਕ ਨਹੀਂ ਸੀ, ਤੇ ਗੂਗਲ ਤੇ ਸਰਚ ਮਾਰਿਓ ਰਾਮਬਾਗ ਭਰ ਕੇ, ਤਾਂ ਤੁਹਾਡੇ ਕੋਲ ਸਾਰਾ ਕੁਝ ਨਿਕਲ ਆਉਣਾ ਵੀ ਉੱਥੇ ਕੀ ਸੀ ਕੀ ਨਹੀਂ। ਇਹਨਾਂ ਕੋਲੇ ਹਰੇਕ ਬੰਦੇ ਨੂੰ ਇਹ ਗੁੰਮਰਾਹ ਕਰਦੇ ਨੇ, ਪਹਿਲਾਂ ਪਰਚੇ ਵੰਡ ਕੇ ਗੁੰਮਰਾਹ ਹੁਣ ਮੈਨੂੰ ਤਾਂ ਆਸ ਸੀਗੀ ਵੀ ਮੇਰੇ ਵੱਡੇ ਵੀਰ ਨੂੰ ਇਹ ਰਾਮਬਾਗ ਕਮੇਟੀ ਦੇ ਪ੍ਰਧਾਨ ਜੀ ਬਣਾਉਣਗੇ, ਤੇ ਪਰ ਇਹਨਾਂ ਨੇ ਹੁਣ ਮੀਡੀਆ ਸਲਾਹਕਾਰ ਲਾਤੇ, ਤੇ ਚਲੋ ਕੋਈ ਗੱਲ ਨਹੀਂ, ਪਰ ਮੀਡੀਆ ਸਲਾਹਕਾਰਾਂ ਨੂੰ ਮੇਰੇ ਭਰਾ ਜੀ ਨੂੰ ਬੇਨਤੀ ਹੈ ਵੀ ਸਹੀ ਸਲਾਹ ਦਿਓ, ਗਲਤ ਗੁੰਮਰਾਹ ਨਾ ਕਰੋ ਲੋਕਾਂ ਨੂੰ। ਸਾਰੇ ਸ਼ਹਿਰ ਨੂੰ ਤੇ ਸਾਰੇ ਲੋਕਾਂ ਨੂੰ ਪਤਾ ਹੀ ਹੈ ਵੀ ਸੱਚ ਕੀ ਹੈ ਤੇ ਝੂਠ ਕੀ ਆ।
ਇੱਕ ਸਰ, ਤੁਹਾਡੇ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਸੰਬੰਧ ਦੇ ਵਿੱਚ ਅਪੀਲ ਪਾਈ ਹੋਈ ਹੈਗੀ, ਉਸ ਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਹਾਈ ਕੋਰਟ ਦੇ ਵਿੱਚ ਜੀ ਅਸੀਂ ਅਪੀਲ ਪਾਈ ਸੀ। ਅਪੀਲ ਪਾਉਣ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਸਾਨੂੰ ਉਹਦੇ 'ਚ ਸਟੇ ਦਿੱਤੀ ਹੈ ਜੀ। ਸਟੇ ਕਰਕੇ ਪੰਜਾਬ ਸਰਕਾਰ ਨੂੰ, ਮਿਊਨਿਸਪਲ ਕਮੇਟੀ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ, ਇੱਥੇ ਸਾਰਿਆਂ ਨੂੰ ਤੇ ਰਾਮਬਾਗ ਕਮੇਟੀ ਨੂੰ, ਇਹਨਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਸੰਮਣ ਕਰੇ ਨੇ ਤੇ ਜਵਾਬ ਮੰਗਿਆ ਜੀ, ਤੇ ਉੱਥੋਂ ਸਟੇ ਰੈਗੂਲਰ ਚੱਲ ਰਹੀ ਹੈ ਜੀ।
ਤੇ ਇੱਕ ਸਰ, ਇੱਥੇ ਜੋ ਜ਼ਮੀਨ ਦੱਬਣ ਦਾ ਜੋ ਮਾਮਲਾ ਸਾਹਮਣੇ ਆਉਂਦਾ ਗਾ, ਤੁਹਾਡੇ ਵੱਲੋਂ ਵੀ ਉਸ ਮੁੱਦੇ ਤੇ ਕਾਫੀ ਬੋਲਿਆ ਗਿਆ ਪਿਛਲੇ ਦਿਨਾਂ ਦੇ ਵਿੱਚ, ਉਹ ਮਾਮਲਾ ਕੀ ਹੈਗਾ?
ਜ਼ਮੀਨ ਦੱਬਣ ਵਾਲਾ ਕਿਹੜਾ ਜੀ?
ਮਤਲਬ ਜਿਵੇਂ ਕਿਹਾ ਜਾਂਦਾ ਹੈਗਾ ਕਿ ਜੋ ਇਸ ਥਾਂ ਤੇ ਕਮਿਊਨਿਟੀ ਹਾਲ ਬਣ ਰਿਹਾ ਹੈਗਾ, ਉਸ ਥਾਂ ਤੇ ਇਹ ਪਹਿਲਾਂ ਹੀ ਇੱਕ ਹਾਈ ਕੋਰਟ ਦੇ ਵਿੱਚ ਇਸ ਸੰਬੰਧ ਵਿੱਚ ਰੌਲਾ ਚੱਲਦਾ।
ਹੂੰ ਹਾਂ, ਉਹ ਉਹ ਇਹਨਾਂ ਦਾ ਆਲਰੇਡੀ ਇਹਨਾਂ ਦਾ ਕਿਸੇ ਸ਼ਹਿਰ ਦੇ ਕਿਸੇ ਬੰਦੇ ਨਾਲ ਡਿਸਪਿਊਟ ਚੱਲਦਾ, ਕਿਉਂਕਿ ਮੈਂ ਵੀ ਉਹ ਕਿਸੇ ਪੱਤਰਕਾਰ ਮਿੱਤਰ ਨੇ ਇੱਕ ਵੀਡੀਓ ਪਾਈ ਹੋਈ ਸੀ, ਉਸ ਵੀਡੀਓ ਤੋਂ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਦਾ ਆਲਰੇਡੀ ਪਹਿਲਾਂ ਵੀ ਕਿਸੇ ਥਰਡ ਪਰਸਨ ਬੰਦੇ ਨਾਲ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਉਹਦੀ ਵੀ ਤਕਰੀਬਨ ਦੋ ਹਜ਼ਾਰ ਅੱਠ ਦੇ ਵਿੱਚ ਸਟੇ ਸਟੇਟਸ ਕੋ ਹੋਈ ਹੋਈ ਹੈ ਕਿ ਇਹਦੇ 'ਚ ਰਾਮਬਾਗ ਕਮੇਟੀ ਦੇ ਅਗੇਂਸਟ। ਤੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਜੀ ਵੀ ਜਿਹੜੀ ਪ੍ਰਾਪਰਟੀ ਦਾ ਆਲਰੇਡੀ ਸਟੇ ਹੋਈ ਹੋਈ ਆ, ਪਹਿਲਾਂ ਦੋ ਹਜ਼ਾਰ ਅੱਠ ਦੇ ਸਟੇਟਸ ਕੋ ਹੋਈ ਹੋਈ ਆ, ਉਸ ਪ੍ਰਾਪਰਟੀ ਤੇ ਕਰੋੜ ਰੁਪਈਆ ਸਰਕਾਰ ਨੇ ਬਿਨਾਂ ਦੇਖੇ ਸੋਚੇ ਸਮਝੇ ਕਿਵੇਂ ਦੇਤਾ? ਕੱਲ੍ਹ ਨੂੰ ਇਹ ਬਣ ਜਾਂਦਾ ਹੈ, ਬਣਨ ਤੋਂ ਬਾਅਦ ਕੀ ਕਰੋੜ ਰੁਪਈਆ ਜਿਹੜਾ ਸਰਕਾਰ ਦਾ ਲੱਗੂਗਾ ਵੀ ਉਹਦਾ ਕੀ ਬਣੂਗਾ? ਉਦੋਂ ਪਹਿਲਾਂ ਨਾਲੇ ਜਿਹੜੇ ਪਾਰਕ ਬਣੇ ਨੇ, ਜਿਹੜੇ ਝੂਲੇ ਲੱਗੇ, ਝੂਲੇ ਬਣੇ ਹੋਏ ਨੇ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਚਾਹੁੰਦਾ। ਜਿਹੜੇ ਇਹ ਝੂਲੇ ਬਣੇ ਹੋਏ ਨੇ, ਇਹ ਜਿਹੜੇ ਝੂਲੇ ਲੱਗੇ ਸੀ, ਇਹ ਝੂਲੇ ਲਾਉਣ ਵਾਸਤੇ ਜਾਂ ਹੋਰ ਸ਼ਹਿਰ ਦੇ ਪਹਿਲਾਂ ਵੀ ਬਹੁਤ ਲੋਕਾਂ ਨੇ ਇੱਥੇ ਗ੍ਰਾਂਟ ਦਿੱਤੀ ਆ। ਇੱਥੇ ਜਿਹੜੇ ਪਹਿਲਾਂ ਇੱਥੇ ਕੁਝ ਹੋਇਆ ਹੋਇਆ, ਉਹ ਵੀ ਤਾਂ ਲੋਕਾਂ ਦੇ ਸਹਿਯੋਗ ਨਾਲ ਤੇ ਗ੍ਰਾਂਟ ਨਾਲ ਹੀ ਹੋਇਆ ਹੋਇਆ, ਠੀਕ ਹੈ ਜੀ। ਹੁਣ ਆਹ ਸਾਡੇ ਆਪਣੇ ਬਜਿੰਦਰ ਸਿੰਗਲਾ ਜੀ ਰਹੇ ਨੇ, ਆਪਣੇ ਐਮਪੀ ਰਹੇ ਨੇ, ਬਜਿੰਦਰ ਸਿੰਗਲਾ ਜੀ ਨੇ ਇੱਥੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਦਿੱਤਾ ਸੀਗਾ, ਠੀਕ ਹੈ ਜੀ, ਰਾਮਬਾਗ ਕਮੇਟੀ ਨੂੰ। ਆ ਤੁਸੀਂ ਦੇਖ ਸਕਦੇ ਹੋ। ਹੁਣ ਜਿਹੜੀਆਂ ਇਹ ਗ੍ਰਾਂਟਾਂ ਮਿਲੀਆਂ ਹੋਈਆਂ ਨੇ, ਇਹ ਵੀ ਤਾਂ ਲੋਕਾਂ ਦੇ ਲੋਕਾਂ ਦੇ ਪੈਸੇ ਹੀ ਲੱਗੇ ਹੋਏ ਆ। ਜਿਹੜੀਆਂ ਚੀਜ਼ਾਂ ਨੂੰ ਉਹ ਤੋੜ ਰਹੇ ਨੇ, ਮਰੋੜ ਰਹੇ ਨੇ, ਉਹ ਵੀ ਤਾਂ ਲੋਕਾਂ ਦੇ ਪੈਸੇ ਹੀ ਲੱਗੇ ਹੋਏ ਨੇ, ਉਹ ਵੀ ਸਰਕਾਰ ਦੇ ਲੱਗ ਗਏ, ਆਮ ਲੋਕਾਂ ਦੇ ਲੱਗ ਗਏ, ਠੀਕ ਹੈ ਜੀ। ਇਹ ਇਹ ਸਾਰਾ ਕੁਝ ਬਣਿਆ ਤਾਂ ਲੋਕਾਂ ਦੇ ਸਹਿਯੋਗ ਨਾਲ ਹੀ ਹੈ ਨਾ। ਜਿਵੇਂ ਹੁਣ ਸਾਡੇ ਇੱਥੇ ਸਾਬਕਾ ਐਮਐਲਏ ਸੀ ਆਪਣੇ ਤਲਵੰਤ ਸਿੰਘ ਜੀ, ਆ ਸਾਡੇ ਸਾਬਕਾ ਐਮਐਲਏ ਤਲਵੰਤ ਸਿੰਘ ਜੀ ਨੇ ਵੀ ਇੱਥੇ ਆ ਦੋ ਲੱਖ ਰੁਪਏ ਦੀ ਗ੍ਰਾਂਟ ਪਾਰਕ ਵਾਸਤੇ ਦਵਾਈ ਸੀ, ਆ ਦਵਾਈ ਹੋਈ ਹੈ। ਮਸਲਾ ਤਾਂ ਇਹ ਹੈ ਵੀ ਇਹ ਇੱਕ ਗ੍ਰਾਂਟ ਇੱਕ ਸਰਕਾਰ ਦੇ ਜਾਂਦੀ ਹੈ ਤੇ ਉਦੋਂ ਬਾਅਦ ਉਸ ਗ੍ਰਾਂਟ ਦੀ ਦੁਰਵਰਤੋਂ ਹੁੰਦੀ ਹੈ ਵੀ ਉੱਥੇ ਇੱਕ ਚੀਜ਼ ਬਣਾ ਦੀ, ਉਦੋਂ ਬਾਅਦ ਤੋੜ ਦੋ, ਇੱਕ ਵਾਰੀ ਬਣਾ ਦੋ, ਇੱਕ ਵਾਰੀ ਤੋੜ ਦੋ। ਪੈਸੇ ਦਾ ਉਜਾੜਾ, ਸਰਕਾਰ ਦੇ ਪੈਸੇ ਦਾ ਉਜਾੜਾ ਕਰ ਰਹੇ ਨੇ। ਕੋਈ ਤੁਸੀਂ ਪਹਿਲਾਂ ਕੋਈ ਚੀਜ਼ ਬਣਾਉਣੇ ਹੋ ਟੈਕਨੀਕਲੀ ਤਰੀਕੇ ਨਾਲ, ਪਹਿਲਾਂ ਉਹੋ ਜਿਹੇ ਸਿਸਟਮ ਬਣਾ ਕੇ ਚੱਲੋ ਨਾ। ਇੱਕ ਇੱਕ ਮੇਰੇ ਵੱਡੇ ਵੀਰ ਕਹਿ ਰਹੇ ਨੇ ਜੀ ਵੀ ਹੁਣ ਇੱਕ ਚੀਜ਼ ਮੈਂ ਤੁਹਾਨੂੰ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਵੀ ਕਿਸੇ ਬੰਦੇ ਨੂੰ ਕਿਸੇ ਚੀਜ਼ ਦੀ ਤਕਲੀਫ ਹੁੰਦੀ ਆ, ਉਹ ਵਿਰੋਧ ਤਾਂ ਹੀ ਕਰਦਾ ਹੁੰਦਾ। ਸਾਨੂੰ ਕਮਿਊਨਿਟੀ ਹਾਲ ਦੀ ਦਾ ਵਿਰੋਧ ਆ, ਇਸੇ ਕਰਕੇ ਕਰ ਰਹੇ, ਸਾਨੂੰ ਤਾਂ ਤਕਲੀਫ ਹੈ। ਮੇਰੇ ਵੱਡੇ ਵੀਰ ਸ਼ਹਿਰ ਦੇ ਵਿੱਚ ਬਾਜ਼ਾਰ ਵਾਲੇ ਫਾਟਕਾਂ ਦੇ ਬਣਨ ਵਾਲੇ ਪੁਲ ਦਾ ਵਿਰੋਧ ਕਿਸ ਕਰਕੇ ਕਰਦੇ ਨੇ? ਇਹ ਕਹਿੰਦੇ ਨੇ ਜੀ ਵੀ ਉੱਥੇ ਸਿੰਗਲ ਪੁਲ ਬਣਨਾ ਸੀ ਜੀ, ਹੋਰ ਕਰਨਾ ਜੀ। ਜਦੋਂ ਇਹ ਸ਼ਹਿਰ ਦੇ ਕਈ ਬੰਦਿਆਂ ਦੇ ਪਰਚੇ ਦਰਜ ਹੋਏ ਨੇ, ਉੱਥੇ ਕੋਈ ਰੇਲਵੇ ਲਾਈਨ ਦੇ ਹੋਰ ਕੰਮ ਵਾਸਤੇ ਸਮਾਨ ਸੱਟਿਆ ਗਿਆ ਸੀ, ਇਹਨਾਂ ਨੂੰ ਆਇਆ ਹੋਗਾ ਵੀ ਕਿਤੇ ਪੁਲ ਬਣਨ ਲੱਗ ਗਿਆ, ਵੀ ਸਮਾਨ ਤਾਂ ਹੋਰ ਕੰਮ ਨੂੰ ਸਿੱਟਿਆ ਸੀ, ਪਰ ਇਹਨਾਂ ਦੇ ਮਨ 'ਚ ਆਇਆ ਹੋਗਾ ਵੀ ਕਿਤੇ ਪੁਲ ਬਣਨ ਲੱਗਾ। ਇਹਨਾਂ ਨੇ ਹਲਾ ਲਲਾ ਹਲਾ ਲਲਾ ਕਰਕੇ ਇੱਥੇ ਰੇਲ ਰਕਾਤੀ, ਰੇਲ ਰਕਾ ਕੇ ਧਰਨਾ ਲਵਾਤਾ। ਧਰਨਾ ਲਗਵਾ- ਲਵਾਉਣ ਤੋਂ ਬਾਅਦ ਕਈ ਬੰਦਿਆਂ ਦੇ ਪਰਚਾ ਦਰਜ ਹੋ ਗਿਆ ਜੀ। ਪਰਚਾ ਦਰਜ ਹੋਣ ਤੋਂ ਬਾਅਦ ਪਤਾ ਲੱਗਿਆ ਜੀ ਵੀ ਜਿਹੜਾ ਉਹ ਰੇ- ਸਮਾਨ ਆਇਆ ਸੀਗਾ, ਉਹ ਪੁਲ ਵਾਸਤੇ ਨਹੀਂ ਆਇਆ ਸੀ, ਉਹ ਰੇਲਵੇ ਦੇ ਹੋਰ ਕਿਸੇ ਕੰਮ ਵਾਸਤੇ ਆਇਆ ਸੀ। ਉਹ ਪਹਿਲਾਂ ਹੀ ਆਈਂ ਰੌਲਾ ਪਾ ਕੇ ਬਿਨਾਂ ਮਤਲਬ ਤੋਂ ਹੀ ਟ੍ਰੇਨ ਰੋਕ ਕੇ ਉਹ ਕਰਤਾ। ਹੁਣ ਇੱਕ ਚੀਜ਼ ਮੈਂ ਜਾਣ- ਦੱਸਣਾ ਚਾਹੁੰਦਾ ਵੀ ਇਹ ਕਹਿੰਦੇ ਨੇ ਜੀ ਸੂਏ ਵਾਲੇ ਪਾਸੇ ਪੁਲ ਬਣਾ ਦੇਣ ਜਿੱਦਣ, ਕੀ ਗੱਲ ਜੀ? ਤੁਹਾਡੀ ਕਰੋੜਾਂ ਦੀ ਦੁਕਾਨ ਮਿੱਟੀ ਹੁੰਦੀ ਹੈ ਪੁਲ ਬਣੇ ਤੋਂ? ਕਰੋੜਾਂ ਦੀ ਦੁਕਾਨ ਮਿੱਟੀ ਹੁੰਦੀ ਆ ਪੁਲ ਬਣੇ ਤੋਂ? ਜਿਹੜੇ ਉੱਧਰ ਰਹਿੰਦੇ ਨੇ, ਕਮਿਊਨਿਟੀ ਹਾਲ ਬਣਾਉਣੇ, ਜਿੱਥੇ ਜਿਹੜੇ ਉੱਥੇ ਲੋਕ ਰਹਿੰਦੇ ਨੇ, ਉਹ ਇਨਸਾਨ ਨਹੀਂ, ਉਹ ਬੰਦੇ ਨਹੀਂ ਹੈਗੇ? ਆਪਦੀ ਤਕਲੀਫ ਤਕਲੀਫ ਹੈ, ਦੂਜੇ ਦੀ ਤਕਲੀਫ ਤਕਲੀਫ ਨਹੀਂ। ਪੁਲ ਤੋਂ ਤੁਹਾਨੂੰ ਤਾਂ ਤਕਲੀਫ ਹੈ ਕਿਉਂਕਿ ਤੁਹਾਡੀ ਦੁਕਾਨ ਆਉਂਦੀ ਹੈ ਪੁਲ ਥੱਲੇ। ਆਈ ਇਹ ਪੁਲ ਥੱਲੇ ਸਾਡੇ ਲੋਕਾਂ ਦੇ ਘਰ ਆਉਂਦੇ ਨੇ, ਜਿੱਥੇ ਤੁਸੀਂ ਕਮਿਊਨਿਟੀ ਹਾਲ ਬਣਾਉਣੇ ਚਾਹੁੰਦੇ, ਸਾਨੂੰ ਤਾਂ ਇਤਰਾਜ਼ ਆ। ਹਰੇਕ ਬੰਦੇ ਨੂੰ ਕਿਸੇ ਗੱਲ ਤੋਂ ਹੀ ਇਤਰਾਜ਼ ਹੁੰਦਾ, ਸਾਨੂੰ ਵੀ ਕਿਸੇ ਗੱਲ ਤੋਂ ਹੀ ਇਤਰਾਜ਼ ਆ। ਠੀਕ ਹੈ ਜੀ? ਆਪਦੀਆਂ ਸਲਾਹਾਂ ਆਪਦੇ ਕੋਲ ਰੱਖੋ। ਬਾਜ਼ਾਰ ਦੇ ਤੇ ਸ਼ਹਿਰ ਦੇ ਅੰਦਰ ਵਾਲਾ ਪੁਲ ਬੰਨ ਦਿੱਤਾ ਜਾਵੇ ਤਾਂ ਕਿ ਜਿਹੜਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਹੋਇਆ, ਇਹ ਇੱਕ ਹੋ ਸਕੇ।